ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਸਾਡੇ YouTube channel Ranjeet study tag ਦੇ ਉੱਪਰ। ਹਾਂਜੀ, ਇੱਕ ਪਹਿਲ ਯੋਜਨਾ ਤੇ ਬਹੁਤ ਵੱਡੀ ਜਿਹੜੀ ਅਪਡੇਟ ਲੈ ਕੇ ਤੁਹਾਡੇ ਸਾਹਮਣੇ ਆਏ ਆ। ਹਾਂਜੀ, ਬਹੁਤ ਸਾਰੇ ਭੈਣਾਂ ਤੇ ਭਰਾਵਾਂ ਦੇ ਸਵਾਲ ਸੀ ਕਿ ਅਸੀਂ ਫਾਰਮ ਭਰਨੇ ਆ, ਕਿੱਥੋਂ ਭਰ ਸਕਦੇ ਆ, ਕਿੱਥੋਂ ਜਿਹੜਾ ਸਾਨੂੰ ਇਹ ਫਾਰਮ ਮਿਲਦਾ ਗਾ। ਪੂਰੀ ਜਾਣਕਾਰੀ ਤੁਹਾਨੂੰ ਵੀਡੀਓ ਵਿੱਚ ਦੇਵਾਂਗੇ ਜੀ, ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਵੀਡੀਓ ਨੂੰ ਜ਼ਰੂਰ ਦੇਖਣਾ। ਹਾਂਜੀ, ਸਾਡੇ ਵੱਲੋਂ ਅਹਿਮਦਗੜ੍ਹ ਵਿੱਚ ਜਿਹੜੀਆਂ ਲੇਡੀਜ਼ ਇਹ ਕੰਮ ਕਰ ਰਹੀਆਂ ਨੇ, ਜਿਹੜੀਆਂ ਔਰਤਾਂ ਇਹ ਸਕੀਮ ਪਹਿਲ ਨੂੰ ਚਲਾ ਰਹੀਆਂ ਨੇ, ਉਹਨਾਂ ਨਾਲ ਸਾਡੀ ਗੱਲਬਾਤ ਹੋਈ ਸੀ, ਤਾਂ ਉਹਨਾਂ ਨੇ ਸਾਨੂੰ ਇਹ ਚੀਜ਼ ਦੱਸੀ ਹੈ ਕਿ ਜਿਹੜੀ ਇਹ ਪਹਿਲ ਯੋਜਨਾ 'ਤੇ ਜਿਹੜੇ ਕੰਮ ਕਰ ਰਹੇ ਨੇ ਵਰਕਰ, ਉਹ ਕਿਸ ਸਕੀਮ ਦੇ ਤਹਿਤ ਕਰ ਰਹੇ ਨੇ। ਜਿੱਦਾਂ ਪਹਿਲ ਸਕੀਮ ਆ, ਪਹਿਲ ਇੱਕ ਸਕੀਮ ਹੈ ਅਤੇ ਇਹ ਅੰਡਰ ਕਿਵੇਂ ਹੋ ਰਿਹਾ, ਕਿਵੇਂ ਇਹ ਜਿਹੜਾ ਸਾਰਾ ਪ੍ਰੋਸੈਸ ਚੱਲ ਰਿਹਾ, ਤਾਂ ਉਹਨਾਂ ਨੇ ਸਾਨੂੰ ਇਹ ਦੱਸਿਆ ਕਿ ਇਹ ਇਹਨਾਂ ਦੇ ਗਰੁੱਪ ਬਣੇ ਹੋਏ ਨੇ। ਗਰੁੱਪ ਮੀਨਜ਼ ਕਿਵੇਂ ਬਣੇ ਹੋਏ ਨੇ? ਇੱਕ ਸੈਲਫ ਹੈਲਪ ਗਰੁੱਪ ਹੁੰਦਾ, ਆਪਾਂ ਉਹਦੇ 'ਤੇ ਪੂਰੀ ਵੀਡੀਓ ਲੈ ਕੇ ਆਵਾਂਗੇ। ਜਸਟ ਮੈਂ ਤੁਹਾਨੂੰ ਇੱਦਾਂ ਹੀ ਦੱਸ ਦਿੰਦਾ, ਇੱਕ ਸੈਲਫ ਹੈਲਪ ਗਰੁੱਪ ਹੁੰਦਾ, ਉਹਦੇ ਤਹਿਤ ਸਰਕਾਰ ਜਿਹੜੀ ਇਹ ਸਕੀਮ ਉਹਨਾਂ ਨੂੰ ਦਿੰਦੀ ਹੈ। ਜਿੱਦਾਂ ਉਹਨਾਂ ਦਾ ਪਹਿਲਾਂ ਰਜਿਸਟਰਡ ਸੀਗਾ ਗਰੁੱਪ, ਸੈਲਫ ਹੈਲਪ ਗਰੁੱਪ, ਤਾਂ ਸਰਕਾਰ ਨੇ ਉਹਨਾਂ ਨੂੰ ਇਹ ਮਤਲਬ ਸਹੂਲਤ ਦਿੱਤੀ, ਤਾਂ ਫਿਰ ਉਹਨਾਂ ਨੇ ਆਪਣਾ ਜਿਹੜਾ ਇਹ ਕੰਮ ਸਟਾਰਟ ਕੀਤਾ। ਕੱਪੜੇ ਦਾ, ਕੱਪੜਾ ਹੋ ਗਿਆ, ਸਟਿਚ ਕਰਨ ਦਾ ਹੋ ਗਿਆ, ਸਾਰਾ ਕੰਮ ਜਿਹੜਾ ਉਹ ਲੇਡੀਜ਼ ਕਰਦੀਆਂ ਨੇ। ਤਾਂ ਜਿਹੜਾ ਕਿ ਕੁਛ ਕੁ ਦੇ ਸਵਾਲ ਸੀ ਕਿ ਜਿਹੜਾ ਕੱਪੜਾ ਜੀ ਉਹ ਸਰਕਾਰ ਦਿੰਦੀ ਹੈ? ਨਹੀਂ ਜੀ, ਉਹ ਸਰਕਾਰ ਨਹੀਂ ਦਿੰਦੀ, ਉਹ ਖੁਦ ਆਪਣਾ ਉਹ ਪਰਚੇਜ ਕਰਦੇ ਨੇ ਕੱਪੜਾ। ਹਾਂਜੀ, ਹੁਣ ਗੱਲ ਕਰ ਲੈਂਦੇ ਕਮਾਈ ਦੀ। ਜਿਹੜੀ ਕਮਾਈ ਹੁੰਦੀ ਹੈ, ਉਹ ਸਾਰੇ ਗਰੁੱਪ ਦੇ ਵਿੱਚ ਡਿਵਾਈਡ ਹੁੰਦੀ ਹੈ, ਉਹ ਸਾਰੇ ਗਰੁੱਪ ਨੂੰ ਜਾਂਦੀ ਹੈਗੀ। ਇਸ ਦੇ ਨਾਲ ਹੀ ਅਗਰ ਕੋਈ ਹੋਰ ਮੈਂਬਰ ਉਹਨਾਂ ਦੇ ਨਾਲ ਜੁੜਦਾ ਗਾ, ਕਿਉਂਕਿ ਉਹਨਾਂ ਦਾ ਤਾਂ ਗਰੁੱਪ ਬਣਿਆ ਹੋਇਆ, ਅਗਰ ਕੋਈ ਹੋਰ ਮੈਂਬਰ ਜੁੜਦਾ ਤਾਂ ਇਹ ਗਰੁੱਪ ਉਹਨਾਂ ਨੂੰ ਕੰਮ ਦਿੰਦਾ ਗਾ, ਤਾਂ ਉਹ ਕੰਮ ਦਿੰਦਾ ਅਤੇ ਬਾਕੀ ਉਹ ਪੀਸ ਦੇ ਹਿਸਾਬ ਨਾਲ ਜਿਹੜੇ ਉਹਨਾਂ ਨੂੰ ਪੈਸੇ ਦਿੰਦੇ ਨੇ। ਕੋਈ ਮਤਲਬ ਕਿਸੇ ਹਿਸਾਬ ਨਾਲ ਦੇ ਰਿਹਾ, ਕੋਈ ਆਪਣੇ ਹਿਸਾਬ ਨਾਲ ਦੇ ਰਿਹਾ, ਤਾਂ ਉਸ ਹਿਸਾਬ ਨਾਲ ਜਿਹੜੇ ਅਦਰ ਗਰੁੱਪ ਨੂੰ ਜਿਹੜੇ ਪੈਸੇ ਮਿਲਦੇ ਨੇ। ਜਿਹੜਾ ਗਰੁੱਪ ਬਣਿਆ ਹੋਇਆ ਗਾ, ਉਹਦੇ 'ਚ ਜਿਹੜੀ ਉਹ ਸਾਰੀ ਅਮਾਊਂਟ ਆ ਉਹ ਡਿਵਾਈਡ ਹੁੰਦੀ ਹੈ। ਤਾਂ ਜਿਹੜਾ ਜ਼ਿਆਦਾ ਫਾਇਦਾ ਗਾ, ਜਿਹੜਾ ਉਹ ਗਰੁੱਪ ਬਣਿਆ ਹੋਇਆ, ਤਾਂ ਉਸ ਨੂੰ ਇਹ ਇਸ ਸਕੀਮ ਦਾ ਜ਼ਿਆਦਾ ਫਾਇਦਾ ਗਾ, ਕਿਉਂਕਿ ਉਸੇ ਗਰੁੱਪ ਦੇ ਵਿੱਚ ਉਹਨਾਂ ਨੇ ਆਪਣੇ ਜਿਹੜੇ ਖਜ਼ਾਨਚੀ ਹੋ ਗਿਆ, ਆਪਣਾ ਪ੍ਰਧਾਨ ਹੋ ਗਿਆ, ਆਪਣਾ ਸਹਾਇਕ ਹੋ ਗਿਆ, ਸਕੱਤਰ ਹੋ ਗਿਆ, ਉਹਨਾਂ ਨੇ ਉਸੇ ਗਰੁੱਪ ਦੇ ਵਿੱਚੋਂ ਚੁਣੇ ਹੋਏ ਨੇ। ਪ੍ਰੋਪਰ ਟੀਮ ਵਰਕ ਦੇ ਵਿੱਚ ਉਹ ਕੰਮ ਕਰਦੇ ਨੇ, ਸਾਰਾ ਪ੍ਰੋਪਰ ਟੀਮ ਵਰਕ ਦੇ ਵਿੱਚ ਹੀ ਸਾਰਾ ਜਿਹੜਾ ਕੰਮ ਹੁੰਦਾ ਗਾ। ਹਾਂਜੀ, ਹੁਣ ਤੁਹਾਡਾ ਸਵਾਲ ਸੀ ਕਿ ਫਾਰਮ ਕਿੱਥੋਂ ਭਰ ਹੋਣੇ ਨੇ। ਹਾਂਜੀ, ਇਹਦਾ ਕੋਈ ਵੀ ਫਾਰਮ ਹੈ, ਦੇਖੋ ਵੱਖ-ਵੱਖ ਵੀਡੀਓ ਦੇ ਵਿੱਚ ਤੁਹਾਨੂੰ ਦੱਸਿਆ ਜਾ ਰਿਹਾ ਕਿ ਫਾਰਮ ਭਰ ਸਕਦੇ ਹੋ। ਫਾਰਮ ਇਹਦਾ ਕੋਈ ਨਹੀਂ ਭਰਿਆ ਜਾ ਰਿਹਾ। ਤੁਹਾਡਾ ਇੱਕ ਗਰੁੱਪ ਬਣੂਗਾ, ਸੈਲਫ ਹੈਲਪ ਗਰੁੱਪ, ਤਾਂ ਉਸ ਦੇ ਤਹਿਤ ਹੀ ਤੁਹਾਨੂੰ ਜਿਹੜਾ ਇੱਕ ਗਰੁੱਪ ਬਣਾ ਕੇ ਉਹਦੇ 'ਚ ਕੰਮ ਦਿੱਤਾ ਜਾਊਗਾ। ਮੈਂਬਰਾਂ ਦੇ ਨਾਮ ਸਾਰੇ ਐਡ ਵਗੈਰਾ ਹੋਣਗੇ, ਉਹ ਬਾਅਦ ਦੀ ਗੱਲ ਹੈ ਅਤੇ ਪਰ ਫਾਰਮ ਫਿਲਹਾਲ ਕੋਈ ਨਹੀਂ ਹੈਗਾ। ਕੰਮ ਇਹ VDP ਦੇ ਅੰਡਰ ਆਉਣਾ ਗਾ ਸਾਰਾ। ਤੁਹਾਡੇ ਟੀਮ ਜਿਹੜੀ ਜਿੱਦਾਂ ਪਿੰਡ ਦੇ ਵਿੱਚ ਆਉਣਾ, ਸਰਪੰਚ ਕੋਲੇ ਆਉਣਾ ਉਹਨਾਂ ਨੇ, ਉਹਨਾਂ ਨੇ ਗਰੁੱਪ ਇੱਕ ਦੇਖਣਾ ਗਾ, ਫਿਰ ਉਹ ਗਰੁੱਪ ਨੂੰ ਇਹਨਾਂ ਨੇ ਸਾਰਾ ਜਿਹੜਾ ਕੰਮ ਦੇਣਾ ਗਾ। ਹਾਂਜੀ, ਹੁਣ ਕਈਆਂ ਦੇ ਸਵਾਲ ਹੋਣਗੇ, ਫਿਰ ਅਸੀਂ ਇਹ ਕੰਮ ਦੀ ਮੰਗ ਕਿੱਥੋਂ ਕਰ ਸਕਦੇ ਹੋ? ਹਾਂਜੀ, ਤੁਸੀਂ ਕੰਮ ਦੀ ਮੰਗ ਕਰ ਸਕਦੇ ਹੋ, BDPO ਦਫ਼ਤਰ ਜਾ ਸਕਦੇ ਹੋ, ਤੁਸੀਂ ਉੱਥੇ ਆਪਣਾ ਜਿਹੜਾ ਐਪਲੀਕੇਸ਼ਨ ਆ ਉਹ ਦੇ ਸਕਦੇ ਹੋ ਕਿ ਸਾਡੇ ਪਿੰਡ ਵਿੱਚ ਜੀ ਇਹ ਕੰਮ ਖੋਲ੍ਹਿਆ ਜਾਵੇ, ਅਸੀਂ ਸਾਡਾ ਜਿਹੜਾ ਗਰੁੱਪ ਆ ਉਹ ਤਿਆਰ ਕਰ ਰੱਖਿਆ ਗਾ। ਤਾਂ ਉਹ ਤੁਹਾਡੇ ਗਰੁੱਪ ਨੂੰ ਵੈਰੀਫਾਈ ਕਰਨ ਆਉਣਗੇ, ਤੁਹਾਡੇ ਪਿੰਡ ਦੇ ਗਰੁੱਪ ਨੂੰ ਜਿਹੜਾ ਉਹ ਵੈਰੀਫਾਈ ਕਰਕੇ ਜਾਣਗੇ। ਤੁਹਾਡਾ ਬਕਾਇਦਾ ਉਹ ਰਜਿਸਟਰਡ ਹੋਊਗਾ ਗਰੁੱਪ, ਫਿਰ ਤੁਹਾਨੂੰ ਜਾ ਕੇ ਇਹ ਕੰਮ ਮਿਲਣਾ ਗਾ।
ਜੀ, ਵਿੱਚ ਬਹੁਤ ਭੈਣ ਭਾਈ ਕਹਿ ਰਹੇ ਨੇ ਕਿ ਇਹਦਾ ਕੋਈ ਫਾਇਦਾ ਨਹੀਂ ਹੈਗਾ ਗਾ। ਫਾਇਦਾ ਬਹੁਤ ਹੈ ਜੀ, ਇੱਦਾਂ ਦੀ ਕੋਈ ਗੱਲ ਨਹੀਂ ਕਿ ਫਾਇਦਾ ਨਹੀਂ ਹੈਗਾ ਗਾ। ਤੁਸੀਂ ਗਰੁੱਪ ਬਣਾਓ, ਜੇ ਫਾਇਦਾ ਤਾਂ ਹੀ ਉਹ ਗਰੁੱਪ ਜਿਹੜੇ ਕੰਮ ਕਰ ਰਹੇ ਨੇ, ਅਲੱਗ-ਅਲੱਗ ਵਰਦੀਆਂ ਜਿਹੜੀਆਂ ਸਕੂਲ ਦੀਆਂ ਉਹ ਸਿਉਂ ਰਹੇ ਨੇ, ਤਾਂ ਫਾਇਦਾ ਹੈਗਾ। ਤੇ ਪਰ ਤੁਸੀਂ ਆਪਣਾ ਜਿਹੜਾ ਗਰੁੱਪ ਆ ਖੁਦ ਦਾ ਤੁਹਾਡਾ ਆਪਣਾ ਹੋਣਾ ਚਾਹੀਦਾ। ਤੁਸੀਂ ਕਿਸੇ ਹੋਰ ਗਰੁੱਪ ਨਾਲ ਐਡ ਹੁੰਦੇ ਹੋ, ਉੱਥੇ ਤੁਹਾਡੀ ਇਨਕਮ ਹੈ ਜਿਹੜੀ ਘੱਟ ਜਾਂਦੀ ਹੈ ਜਾ ਕੇ। ਹਾਂਜੀ, ਇੱਥੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਉਹ ਭੈਣਾਂ ਨਾਲ ਸਾਡੀ ਗੱਲ ਹੋਈ ਹੈ, ਉਹਨਾਂ ਨੇ ਇਹ ਦੱਸਿਆ ਕਿ ਇਹਦੇ ਤਹਿਤ, pahal scheme ਦੇ ਤਹਿਤ ਇਕੱਲਾ ਸਿਲਾਈ ਦਾ ਕੰਮ ਹੀ ਨਹੀਂ ਹੋ ਰਿਹਾ, ਹੋਰ ਵੀ ਬਹੁਤ ਸਾਰੇ ਕੰਮ ਨੇ ਜਿਹੜੇ ਇਸ ਸਕੀਮ ਦੇ ਤਹਿਤ ਜਿਹੜੇ ਹੋ ਰਹੇ ਨੇ। ਜਿੱਦਾਂ ਲੇਡੀਜ਼ ਨੇ ਇੱਕ ਪਿੰਡ ਦੇ ਵਿੱਚ ਆਪਣਾ ਜਿਹੜਾ ਉਹਨਾਂ ਨੇ ਅਚਾਰ ਦਾ ਕੰਮ ਸਟਾਰਟ ਕੀਤਾ ਹੋਇਆ ਸੈਲਫ ਹੈਲਪ ਗਰੁੱਪਾਂ ਰਾਹੀਂ, ਕੁਛ ਹੋਰ ਆਪਣਾ ਸਟਿਚਿੰਗ ਦਾ ਕੰਮ ਹੋ ਗਿਆ, ਹੋਰ ਬਹੁਤ ਸਾਰੇ ਕੰਮ ਨੇ ਜਿਹੜੇ ਇਹਦੇ ਅੰਡਰ ਆਉਂਦੇ ਨੇ। ਉਹਦੇ 'ਤੇ ਆਪਾਂ ਇੱਕ ਸਪੈਸ਼ਲ ਵੀਡੀਓ ਲੈ ਕੇ ਆਵਾਂਗੇ, ਸੈਲਫ ਹੈਲਪ ਗਰੁੱਪ ਬਣਦਾ ਕਿਵੇਂ ਆ, ਕਿਹੜੇ ਕਿਹੜੇ ਕੰਮ ਹੁੰਦੇ ਨੇ, ਤੁਸੀਂ ਕਿਵੇਂ ਰਜਿਸਟਰਡ ਕਰ ਸਕਦੇ ਹੋ, ਸਾਰੀ ਪ੍ਰੋਪਰ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਵਾਂਗੇ ਜੀ। ਅਗਰ ਵੀਡੀਓ ਵਿੱਚ ਦਿੱਤੀ ਜਾਣਕਾਰੀ ਤੁਹਾਨੂੰ ਵਧੀਆ ਲੱਗਿਆ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਧੰਨਵਾਦ ਜੀ।